ਧਨਾਸਰੀ ਮਹੱਲਾ ਪੰਜਵਾਂ ਘਰ ਬਾਰ੍ਹਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਅੰਦਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਪਾਵਨ ਮੁਬਾਰਕ ਬਚਨ ਬਾਰ੍ਹਵੇਂ ਘਰ ਵਿੱਚ ਗਾਉਣ ਦੀ ਹਦਾਇਤ ਕਰਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ ਕੀਤਾ। ਉਹ ਪਰਮੇਸ਼ਰ ਸਤਚਿਤ ਆਨੰਦ ਸਰੂਪ ਕਰਤਾ ਅਕਾਲ ਪੁਰਖ ਪਰਮੇਸ਼ਰ ਜੋ ਇੱਕ ਹੈ, ਅਦੁੱਤੀ ਹੈ ਤੇ ਉਹ ਸਾਰੇ ਰੂਪਾਂ ਰੰਗਾਂ ਭੇਦਾਂ ਆਦਿਕ ਤੋਂ ਪਰੇ ਹੈ। ਜੇ ਉਹਨੂੰ ਪ੍ਰਾਪਤ ਕਰਨਾ ਹੋਵੇ, ਉਹਦੇ ਵਿੱਚ ਅਭੇਦ ਹੋਣਾ ਹੋਵੇ, ਇਹ ਜਨਮਾਂ ਦਾ ਵਿਛੋੜਾ ਜਿਹੜਾ ਖਤਮ ਕਰਨਾ ਹੋਵੇ ਤਾਂ ਗੁਰੂ ਦੇ ਦਰ ਤੇ ਆ ਕਰਕੇ ਟਹਿਲ ਕਮਾਉਣੀ ਪਏਗੀ, ਗੁਰ ਸ਼ਬਦ ਨੂੰ ਕਮਾਉਣਾ ਪਏਗਾ, ਜੀਵਨ ਜਾਚ ਸਿੱਖਣੀ ਪਵੇਗੀ ਤੇ ਇਕੱਲੀ ਸਿੱਖਣੀ ਨਹੀਂ ਪਏਗੀ, ਇਹ ਸਭ ਕੁਝ ਕਮਾਉਂਦਿਆਂ ਕਮਾਉਂਦਿਆਂ ਗੁਰੂ ਬਖਸ਼ਿਸ਼ ਗੁਰੂ ਅਸੀਸ ਦੇ ਪਾਤਰ ਬਣਨਾ ਪਵੇਗਾ। ਤੇ ਜਦੋਂ ਗੁਰੂ ਕੀ ਸਵੱਲੀ ਨਿਗਾਹ ਨਜ਼ਰੇ ਅਨਾਇਤ ਵਰਤ ਜਾਏਗੀ, ਫਿਰ ਉਸ ਕਰਤਾ ਅਕਾਲ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਨੇ ਕਿਰਪਾ ਕੀਤੀ। ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਏ ਰਹਾਉ। ਪ੍ਰਾਰੰਭਤਾ ਦੀਆਂ ਮੁਬਾਰਕ ਪੰਕਤੀਆਂ ਰਹਾਉ ਦੇ ਪਾਵਨ ਬਚਨ ਉਸ ਹਰੀ ਕਰਤੇ ਅਕਾਲ ਪੁਰਖ ਪਰਮੇਸ਼ਰ ਨੂੰ ਬੰਦਨਾ ਹੈ। ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਏ। ਉਸ ਰਾਜਾ ਸਰੂਪ ਰਾਏ ਸਰੂਪ ਗੋਪਾਲ ਸ੍ਰਿਸ਼ਟੀ ਦੇ ਪਾਲਣਹਾਰੇ, ਧਰਤੀ ਦੇ ਪਾਲਣਹਾਰੇ, ਜੀਵ ਰੱਖਿਅਕ, ਸਮੁੱਚੀ ਕਾਇਨਾਤ ਦੇ ਸਿਰਜਣਹਾਰੇ ਅਕਾਲ ਪੁਰਖ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ। ਰਹਾਉ। ਫਿਰ ਸਾਹਿਬ ਜੀ ਠਹਿਰਾਓ ਬਖਸ਼ਦੇ ਹਨ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਵੱਡਿਆਂ ਭਾਗਾਂ ਦੇ ਨਾਲ ਪੂਰਾ ਗੁਰੂ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਪਰਾਧ ਮਿਟੇ ਹਰ ਸੇਵਾ। ਫਿਰ ਹਰੀ ਦੀ ਸੇਵਾ ਕਰਨ ਨਾਲ ਕਰੋੜਾਂ ਅਪਰਾਧ ਜਿਹੜੇ ਹਨ ਜ਼ਿੰਦਗੀ ਦੇ, ਭਾਵੇਂ ਇਸ ਜਨਮ 'ਚ ਕੀਤੇ, ਭਾਵੇਂ ਕਿਸੇ ਪਿਛਲੇ ਜਨਮ ਦੇ ਅੰਦਰ ਕੀਤੇ ਹੋਣ, ਐਸੇ ਅਪਰਾਧ, ਇਸ ਤਰ੍ਹਾਂ ਦੇ ਪਾਪ ਜਿਹੜੇ ਸਾਨੂੰ ਚਿੱਤ ਚੇਤਾ ਵੀ ਨਹੀਂ, ਕਿਉਂਕਿ ਜ਼ਿੰਦਗੀ ਦੇ ਵਿੱਚ ਜੇ ਝਾਤ ਮਾਰੋ ਨਾ ਤੇ ਆਪਣੀ ਜਿੰਨੀ ਵੀ ਉਮਰ ਬਤੀਤ ਹੋਈ, ਆਪਾਂ ਨੂੰ ਕੋਈ ਬੰਦਾ ਹੱਥ ਦੇ ਵਿੱਚ ਇੱਕ ਕਾਪੀ ਫੜਾ ਕੇ ਕਵੇ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਜਿੰਨੇ ਪਾਪ ਕੀਤੇ ਨੇ ਉਹ ਲਿਖੋ, ਜਾਂ ਕਿਤੇ ਇਮਾਨਦਾਰੀ ਨਾਲ ਆਪਾਂ ਹੀ ਲਿਖਣ ਬਹਿ ਜਾਈਏ ਵੀ ਮੈਂ ਜ਼ਿੰਦਗੀ 'ਚ ਕਿੰਨੇ ਕੁ ਗੁਨਾਹ ਕੀਤੇ, ਮੈਂ ਲਿਖਾਂ ਤਾਂ ਸਹੀ, ਤੇ ਤੁਸੀਂ ਤਜਰਬਾ ਕਰਕੇ ਵੇਖਿਓ ਇੱਕ ਡਾਇਰੀ ਤੁਸੀਂ ਭਰ ਨਹੀਂ ਸਕਦੇ, ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਕਿਉਂਕਿ ਆਪਾਂ ਇੰਨੇ ਕੁ ਪਾਪ ਕੀਤੇ ਨੇ ਪਰ ਸਾਨੂੰ ਯਾਦ ਨਹੀਂ। ਸਾਨੂੰ ਪਿਛਲੇ ਦਸ ਸਾਲਾਂ ਦੇ ਪਾਪ ਲਿਖਣੇ ਹੋਣ ਤੇ ਤੁਸੀਂ ਉਂਗਲਾਂ ਤੇ ਗਿਣ ਸਕਦੇ ਹੋ ਮੈਂ ਦਸ ਸਾਲਾਂ 'ਚ ਸਿਰਫ ਇੰਨੇ ਕੋਈ ਪਾਪ ਕੀਤੇ ਆ। ਪਰ ਐਸਾ ਨਹੀਂ, ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਦਸ ਸਾਲਾਂ ਵਿੱਚ ਕੇਵਲ ਪੰਜ ਸੱਤ ਪਾਪ ਗੁਨਾਹ ਹੀ ਕੀਤੇ ਹੋਣ, ਐਬ ਫਰੇਬ ਹੀ ਕੀਤੇ ਹੋਣ। ਸਾਡਾ ਤੇ ਇੱਕ ਇੱਕ ਦਿਨ ਜਿਹੜਾ ਗੁਨਾਹਾਂ ਐਬਾਂ ਪਾਪਾਂ ਦੇ ਵਿੱਚ ਗੁਜ਼ਰਦਾ ਹੈ।
ਸੋ ਇਸ ਤਰ੍ਹਾਂ ਕਰੋੜਾਂ ਅਪਰਾਧ ਨੇ ਸਾਡੇ ਜੀਵਨ ਦੇ, ਭਾਵੇਂ ਇਸ ਜੀਵਨ ਦੇ ਭਾਵੇਂ ਪਿਛਲੇ ਜਨਮ ਦੇ, ਜਿਹੜੇ ਸਾਨੂੰ ਚਿੱਤ ਚੇਤਾ ਵੀ ਨਹੀਂ। ਤਾਂ ਸਾਹਿਬ ਕਹਿੰਦੇ ਕੋਟ ਅਪਰਾਧ ਮਿਟੈ ਹਰ ਸੇਵਾ। ਫਿਰ ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਨ੍ਹਾਂ ਦਾ ਮਨ ਪਰਮੇਸ਼ਰ ਦੇ, ਗੁਰੂ ਦੇ ਕਮਲਾਂ ਵਰਗੇ ਚਰਨਾਂ ਦੇ ਨਾਲ ਰਤਿਆ ਗਿਆ ਮੰਨ ਜਾਂਦਾ, ਉਹਨਾਂ ਨੂੰ ਸੋਗ, ਅਗਨ, ਸੰਸਾਰ ਦੇ ਦੁੱਖ, ਝੋਰੇ, ਇਹ ਤ੍ਰਿਸ਼ਨਾ, ਵਿਕਾਰਾਂ, ਕਾਮ ਆਦਿਕ ਦੀ ਅੱਗ ਜਿਹੜੀ ਉਹਨਾਂ ਨੂੰ ਨਹੀਂ ਵਿਆਪਦੀ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪਹੁ ਹਰ ਰੰਗੇ। ਸਾਹਿਬ ਪਾਤਸ਼ਾਹ ਜੀ ਕਹਿੰਦੇ ਉਹ ਇਸ ਸੰਸਾਰ ਸਮੁੰਦਰ ਸੰਸਾਰ ਤੋਂ ਬੜੀ ਸਹਿਜਤਾ ਦੇ ਨਾਲ ਤਰ ਜਾਂਦੇ ਹਨ। ਨਿਰਭਉ ਨਾਮ ਜਪਹੁ ਹਰ ਰੰਗੇ। ਕੌਣ? ਜਿਹੜੇ ਉਸ ਨਿਰਭਉ ਕਰਤੇ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦੇ ਹਨ। ਸਾਨੂੰ ਤੁਹਾਨੂੰ ਸਭਨਾਂ ਨੂੰ ਹਦਾਇਤ ਕੀਤੀ, ਜੇ ਕਿਤੇ ਮਨ ਦੇ ਅੰਦਰ ਬੈਠਿਆਂ ਬੈਠਿਆਂ ਹੋਵੇ ਅਸੀਂ ਵੀ ਇਸ ਸੰਸਾਰ ਸਮੁੰਦਰ ਤੋਂ ਤਰ ਜਾਈਏ, ਦਿਨ ਰਾਤ ਡੁੱਬਦੇ ਹਾਂ, ਤਾਂ ਦਾਤਾਰ ਪਾਤਸ਼ਾਹ ਜੀ ਕਹਿੰਦੇ ਫਿਰ ਇੰਜ ਕਰੀ, ਉਸ ਨਿਰਭਉ ਕਰਤਾ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪ। ਤੇ ਮਹਾਰਾਜ ਅਸੀਂ ਤੇ ਰੋਜ਼ ਹੀ ਜਪਦੇ ਹਾਂ, ਰੋਜ਼ ਹੀ ਸਵੇਰੇ ਉੱਠ ਕੇ ਜਪਦੇ ਹਾਂ ਜਾਂ ਸੰਗਤ 'ਚ ਆ ਕੇ ਜਪਦੇ ਹਾਂ, ਪਰ ਨਹੀਂ, ਸੱਚ ਤੇ ਇਹ ਹੈ ਸਾਨੂੰ ਹਰੀ ਰੰਗ ਨਹੀਂ ਚੜ੍ਹਿਆ। ਹਾਲੇ ਅਸੀਂ ਕੇਵਲ ਬਾਹਰੋਂ ਜਪ ਰਹੇ। ਬਾਹਰੋਂ ਜਪਣਾ ਬਹੁਤ ਮੁਬਾਰਕ ਹੈ, ਪਰ ਸਾਰੀ ਉਮਰ ਬਾਹਰੋਂ ਹੀ ਜਪੀ ਜਾਣਾ, ਅੰਦਰ ਉਤਰਨ ਹੀ ਨਾ ਦੇਣਾ, ਅੰਦਰੋਂ ਰਸ ਹੀ ਨਾ ਆਉਣਾ, ਤਾਂ ਸੱਚ ਇਹ ਹੈ ਇਹ ਪ੍ਰਾਪਤੀ ਤੋਂ ਬਹੁਤ ਕੋਹਾਂ ਦੂਰ ਜਾਣ ਵਾਲੀ ਗੱਲ ਹੈ। ਤਾਂ ਸਾਹਿਬ ਕਹਿੰਦੇ ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਜਿਹੜੇ ਇਸ ਨਿਰਭਉ ਪਰਮੇਸ਼ਰ ਦੇ ਨਾਮ ਨੂੰ ਨਿਰਭਉ ਹੋ ਕਰਕੇ ਜਪਦੇ ਨੇ, ਉਹਨਾਂ ਨੂੰ ਪਰਾਇਆ ਧਨ, ਪਾਪ, ਦੁੱਖ ਆਦਿਕ ਕੁਛ ਵੀ ਉਹਨਾਂ ਦੇ ਨੇੜੇ ਨਹੀਂ ਆਉਂਦਾ। ਇੱਥੋਂ ਤੱਕ ਪਰਾਏ ਧਨ ਨੂੰ ਚੁਰਾਉਣ ਦੀ, ਪਰਾਏ ਧਨ ਦੀ ਹੇਰਾਫੇਰੀ ਕਰਨ ਦੀ ਉਹਨਾਂ ਦੇ ਅੰਦਰ ਕਦੀ ਕੋਈ ਖਿਆਲ ਮਾਤਰ ਵੀ ਇਸ ਤਰ੍ਹਾਂ ਦਾ ਫੁਰਨਾ ਮਾਤਰ ਵੀ ਨਹੀਂ ਆਉਂਦਾ, ਕਿਉਂਕਿ ਇਹ ਬੜਾ ਵੱਡਾ ਪਾਪ ਹੈ। ਤਾਂ ਹਜ਼ੂਰ ਪਾਤਸ਼ਾਹ ਬਾਣੀ ਅੰਦਰ ਇੱਕ ਬਚਨ ਕਹਿੰਦੇ, ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਕਿ ਜਿਹਨੇ ਜ਼ਿੰਦਗੀ ਦੇ ਅੰਦਰ ਪਰਾਇਆ ਧਨ, ਪਰਾਇਆ ਤਨ, ਪਰ ਧਨ, ਪਰ ਦਾਰਾ, ਪਰ ਹਰੀ, ਇਹ ਸਾਰਾ ਕੁਛ ਜਿਹੜਾ ਛੱਡ ਦਿੱਤਾ ਹੈ, ਉਹਨਾਂ ਦੇ ਨੇੜੇ ਕਰਤਾ ਅਕਾਲ ਪੁਰਖ ਪਰਮੇਸ਼ਰ ਜਿਹੜਾ ਵਸਦਾ ਹੈ। ਤਾਂ ਜਮ ਜੰਦਾਰ ਨਾ ਆਵੈ ਨੇੜੇ। ਸਾਹਿਬ ਕਹਿੰਦੇ ਉਹ ਜਮ, ਉਹ ਜਮ, ਉਹ ਫਿਰ ਧਰਮ ਰਾਜ ਉਹਨਾਂ ਦੇ ਨੇੜੇ ਤੱਕ ਨਹੀਂ ਆਉਂਦਾ। ਬਾਣੀ 'ਚ ਆਪਾਂ ਰੋਜ਼ ਸ਼ਾਮ ਨੂੰ ਸੌਣ ਲੱਗਿਆਂ ਬਚਨ ਪੜ੍ਹਦੇ ਆ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟਹਿ ਨਿਕਟ ਨਾ ਜਾਈਅਹੁ ਦੂਤ। ਉੱਥੇ ਸਾਹਿਬ ਪਾਤਸ਼ਾਹ ਕਹਿੰਦੇ ਧਰਮਰਾਜ ਆਪਣੇ ਦੂਤਾਂ ਨੂੰ ਬੜੇ ਸਖਤ ਸ਼ਬਦਾਂ ਵਿੱਚ ਕਹਿੰਦਾ ਹੈ, ਜਿੱਥੇ ਕੋਈ ਬੰਦਗੀ ਕਰਨ ਵਾਲਾ ਬੈਠਾ ਹੋਵੇ ਉਸ ਬੰਦਗੀ ਵਾਲੇ ਨੂੰ ਫੜਨਾ ਤੇ ਬੜੀ ਦੂਰ ਦੀ ਗੱਲ ਹੈ, ਉਸ ਨਗਰ ਦੇ, ਉਹਦੇ ਇਲਾਕੇ ਦੇ ਜਾਂ ਉਹਦੇ ਨੇੜੇ ਜਾਣ ਦੀ ਵੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੇ ਤੁਸੀਂ ਇੰਜ ਕੀਤਾ ਤੇ ਸੱਚ ਇਹ ਹੈ ਨਾ ਤੁਸੀਂ ਛੁੱਟੋਗੇ ਤੇ ਨਾ ਮੈਂ ਛੁੱਟਾਂਗਾ। ਇਸ ਤਰ੍ਹਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਜਮ ਜੰਦਾਰ ਨਾ ਆਵੈ ਨੇੜੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਅਖੀਰ ਸਾਹਿਬ ਪਾਤਸ਼ਾਹ ਕਹਿੰਦੇ ਉਹ ਗੁਰੂ ਦੀ ਸ਼ਰਨ ਵਿੱਚ ਪੈ ਕੇ ਉੱਭਰ ਗਏ ਨੇ, ਪਾਰ ਹੋ ਗਏ ਨੇ, ਤੇ ਇਕੱਲੇ ਪਾਰ ਹੀ ਨਹੀਂ ਹੋਏ, ਜਿੰਨਾ ਚਿਰ ਉਹ ਸਰੀਰ ਦੇ ਕਰਕੇ ਜਿਉਂਦੇ ਰਹੇ, ਸਰੀਰ ਦੇ ਵਿੱਚ ਜੋਤ ਕਰਕੇ ਟਿਕੇ ਰਹੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ।
ਉਹਨਾਂ ਦੇ ਅੰਦਰਲੀ ਤ੍ਰਿਸ਼ਨਾ ਰੂਪੀ ਅੱਗ ਜਿਹੜੀ ਹੈ ਪਰਮੇਸ਼ਰ ਨੇ ਆਪ ਬੁਝਾ ਦਿੱਤੀ। ਸੱਚ ਤੇ ਇਹ ਹੈ, ਇਹ ਅੱਗ ਲਾਈ ਵੀ ਉਹਨੇ ਆ ਤੇ ਇਹ ਕਿਵੇਂ ਬੁਝੇਗੀ ਇਹ ਜੁਗਤ ਵੀ ਉਹਦੇ ਕੋਲ ਹੈ। ਜਿਵੇਂ ਸਮੁੰਦਰ ਦੇ ਵਿੱਚ ਲੱਗੀ ਹੋਈ ਅੱਗ ਆਪਾਂ ਨੂੰ ਨਹੀਂ ਪਤਾ ਉਹ ਕਿਵੇਂ ਲੱਗ ਗਈ, ਕਈ ਯੁੱਗਾਂ ਤੋਂ ਚੱਲ ਰਹੀ ਹੈ ਤੇ ਉਹਨੂੰ ਆਪਾਂ ਨਹੀਂ ਬੁਝਾ ਸਕਦੇ ਕਿ ਜਿਹਨੇ ਲਾਈ ਹੈ ਉਹ ਬੁਝਾ ਸਕਦਾ, ਉਹਨੂੰ ਪਤਾ ਉਹਨੇ ਕਿਵੇਂ ਲਾਈ ਤੇ ਕਿਵੇਂ ਬੁਝੇਗੀ। ਇਸੇ ਤਰ੍ਹਾਂ ਜਿਵੇਂ ਸਾਡੇ ਤੁਹਾਡੇ ਪੇਟ ਅੰਦਰ ਜਠਰਾਗਨ ਹੈ, ਉਹ ਪਰਮੇਸ਼ਰ ਨੇ ਪੈਦਾ ਕੀਤੀ, ਉਹ ਉਹਨੂੰ ਬੁਝਾ ਸਕਦਾ, ਖਤਮ ਕਰ ਸਕਦਾ। ਤ੍ਰਿਸ਼ਨਾ ਦੀ ਅੱਗ ਵੀ ਜਿਹੜੀ ਹੈ ਇਹ ਸਾਡੇ ਸਾਰਿਆਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਪਰਮੇਸ਼ਰ ਨੇ ਇਹ ਪੰਚ ਧਾਤ, ਫਿਰ ਪੰਜ ਵਿਕਾਰ ਸਭ ਕੁਝ ਉਹਨੇ ਪਾਇਆ। ਇਹ ਕਿਵੇਂ ਖਤਮ ਹੋਏਗਾ ਇਹ ਉਹਨੂੰ ਹੀ ਪਤਾ ਹੈ। ਪਰ ਇਹ ਨਹੀਂ ਕਿ ਆਪਾਂ ਯਤਨ ਨਹੀਂ ਕਰਨਾ ਵੀ ਠੀਕ ਹੈ ਫਿਰ ਰੱਬ ਹੀ ਬੁਝਾ ਦੇਵੇਗਾ, ਨਹੀਂ। ਇਹਦੇ ਵਾਸਤੇ ਤਰਲੇ, ਜੋਦੜੀਆਂ, ਅਰਦਾਸਾਂ, ਮਿੰਨਤਾਂ, ਦਿਨ ਰਾਤ ਪਰਮੇਸ਼ਰ ਦੇ ਚਰਨਾਂ ਵਿੱਚ ਹਾੜੇ ਕੱਢਣੇ, ਇਹ ਜ਼ਰੂਰ ਸਾਨੂੰ ਕਰਨਾ ਪਏਗਾ, ਫਿਰ ਉਹ ਸਾਡੇ ਤੇ ਤਰਸ ਕਰੇਗਾ। ਜਦੋਂ ਅਸੀਂ ਸੜਦੇ ਹੋਏ ਵਾਸਨਾ ਦੇ ਵਿੱਚ ਕਦੇ ਤਰਲੇ ਲਵਾਂਗੇ ਕਿ ਸਾਹਿਬ ਜੀ ਮੈਂ ਸੜ ਰਿਹਾ, ਉਹ ਦਿਨ ਗੁਰੂ ਬਚਾਏਗਾ। ਤੇ ਜਿੱਦਣ ਸੜਦਾ ਹੋਇਆ ਬੰਦਾ ਹੀ ਚੀਕਾਂ ਨਾ ਮਾਰੇ ਤੇ ਲੋਕ ਵੀ ਕਹਿੰਦੇ ਹੁੰਦੇ ਵੀ ਇਹਨੂੰ ਕੱਢਣ ਦੀ ਲੋੜ ਨਹੀਂ, ਕਿਉਂਕਿ ਦੇਖੋ ਕਈ ਵਾਰ ਕਿਸੇ ਨੂੰ ਅੱਗ ਲੱਗੇ ਤੇ ਲੋਕ ਭੱਜ ਕੇ ਉਹਨੂੰ ਅੱਗ ਚੋਂ ਬਾਹਰ ਕੱਢਦੇ ਨੇ। ਤੇ ਕਈ ਵਾਰ ਪੁਰਾਣੀ ਪ੍ਰਥਾ ਸੀ ਜਿਹੜੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਖਤਮ ਕੀਤੀ, ਜਦੋਂ ਕੋਈ ਸਤੀ ਹੁੰਦੀ ਸੀ, ਸੜਦੀ ਤੇ ਉਹ ਵੀ ਅੱਗ ਦੇ ਵਿੱਚ ਹੀ ਸੀ, ਪਰ ਕਦੀ ਸਤੀ ਹੋਣ ਵਾਲੀ ਇਸਤਰੀ ਨੂੰ ਕਿਸੇ ਨੇ ਕੱਢਿਆ, ਕਿਸੇ ਨੇ ਰੌਲਾ ਪਾਇਆ ਵੀ ਇਹਨੂੰ ਅੱਗ ਲੱਗ ਗਈ, ਕਿਉਂਕਿ ਪਤਾ ਹੈ ਇਹ ਆਪ ਅੱਗ ਦੇ ਵਿੱਚ ਬੈਠੀ ਹੈ, ਇਹਨੂੰ ਕੱਢਣ ਦੀ ਲੋੜ ਨਹੀਂ, ਹੁਣ ਸਾਡੀਆਂ ਅੱਖਾਂ ਸਾਹਮਣੇ ਭਾਵੇਂ ਸੜ ਕੇ ਸਵਾਹ ਹੋ ਜਾਵੇ, ਇਹਨੂੰ ਕੋਈ ਨਾ ਕੱਢੋ। ਕੋਈ ਕੱਢਣ ਵਾਸਤੇ ਅਗਾਂਹ ਵੀ ਹੋਵੇ ਤੇ ਲੋਕ ਉਹਨੂੰ ਫੜ ਲੈਂਦੇ ਹੁੰਦੇ ਸੀ, ਨਹੀਂ ਇਹਨੂੰ ਰੋਕੀ ਨਾ, ਇਹ ਆਪ ਸੜਦੀ ਪਈ ਹੈ। ਇੱਕ ਬੰਦਾ ਆਪ ਸੜਦਾ ਉਹਨੂੰ ਕੋਈ ਨਹੀਂ ਕੱਢਦਾ, ਇੱਕ ਜਿਹਨੂੰ ਅੱਗ ਲੱਗ ਜੇ ਉਹ ਚੀਕਾਂ ਮਾਰੇ ਤੇ ਸਾਰੀ ਦੁਨੀਆ ਭੱਜਦੀ ਕਿ ਇਹਨੂੰ ਬਚਾ ਲਿਆ ਜਾਵੇ। ਕਿਤੇ ਨਾ ਕਿਤੇ ਇੰਜ ਲੱਗਦਾ ਹੈ ਅਸੀਂ ਵਿਕਾਰਾਂ ਦੀ ਅੱਗ ਵਿੱਚ ਸੜਦਿਆਂ ਹੋਇਆ ਉਹ ਸਤੀ ਵਾਲੀ ਕਿਤੇ ਭਾਵਨਾ ਰੱਖੀ ਬੈਠੇ ਵੀ ਬਸ ਆਨੰਦ ਹੀ ਬੜਾ ਹੈ, ਲੋੜ ਹੀ ਨਹੀਂ, ਸਾਨੂੰ ਕੱਢਿਓ ਨਾ, ਅਸੀਂ ਤੇ ਬੜੇ ਸੁਖੀ ਹਾਂ। ਵਿਕਾਰਾਂ ਦੇ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਇਸ ਕਰਕੇ ਸ਼ਾਇਦ ਅਸੀਂ ਤਰਲਾ ਹੀ ਨਹੀਂ ਲੈਂਦੇ, ਅਸੀਂ ਮਾਲਕ ਦੇ ਅੱਗੇ ਜੋਦੜੀ ਨਹੀਂ ਕਰਦੇ ਤੇ ਗੁਰੂ ਸਾਨੂੰ ਕੱਢਦਾ ਨਹੀਂ ਹੈ। ਤਾਂ ਸਾਹਿਬ ਪਾਤਸ਼ਾਹ ਜੀ ਮੁੱਖ ਵਾਕ ਵਿੱਚ ਕਹਿੰਦੇ ਉਹਨਾਂ ਦੇ ਅੰਦਰ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਮਾਲਕ ਪਰਮੇਸ਼ਰ ਨੇ ਆਪ ਬੁਝਾ ਦਿੱਤੀ, ਖਤਮ ਕਰ ਦਿੱਤੀ ਤੇ ਉਹ ਗੁਰੂ ਦੀ ਸ਼ਰਨ ਵਿੱਚ ਪੈ ਕੇ ਉੱਭਰ ਗਏ। ਹੇ ਮੇਰਿਆ ਮਨਾ, ਐਸੇ ਕਰਤੇ ਅਕਾਲ ਪੁਰਖ ਪਰਮੇਸ਼ਰ ਨੂੰ ਦਿਨ ਰਾਤ ਬੰਦਨਾ ਕਰਿਆ ਕਰ। ਬਚਨ ਪੜ੍ਹਦੇ ਡੰਡੌਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ, ਉਹਨੂੰ ਅਨੇਕਾਂ ਵਾਰ ਨਮਸਕਾਰਾਂ ਕਰਿਆ ਕਰ, ਜਦੋਂ ਸਮਾਂ ਮਿਲੇ ਉਹਦੇ ਅੱਗੇ ਸੀਸ ਝੁਕਾਇਆ ਕਰ।